ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਜੀ, ਪਿੰਡ ਮਹਿਰਾਜ ਕੋਠੇ ਮਹਾ ਸਿੰਘ ਵਾਲੇ ਚ ਜੀਤੇ ਵਪਾਰੀ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ। ਤੇ ਵੀਡੀਓ ਦੇ ਵਿੱਚ ਇੱਕ ਚੰਗੀ ਵਜਨ ਵਾਲੀ, ਚੰਗੇ ਕੱਦ ਕਾਠ ਵਾਲੀ, ਚੰਗੇ ਦੁੱਧ ਵਾਲੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਆ। ਜੇ ਸਿੰਗਾਂ ਦੀ ਗੱਲ ਕਰੀਏ ਮਿੱਤਰੋ, ਸਿੰਗ ਵੀ ਸੋਹਣੇ ਆ ਤੇ ਥਣ ਲੇਵੇ ਦੀ ਸਾਫ਼ ਆ। ਰਾਤ ਮਿੱਤਰੋ ਸੂਈ ਆ ਤੇ ਜੇਰ ਤਕਰੀਬਨ ਪੈ ਚੁੱਕੀ ਆ। ਤੇ ਥਣਾਂ ਦੀ ਬਣਤਰ ਮਿੱਤਰੋ ਸੋਹਣੀ ਹੈ, ਕੱਲਾ ਕੱਲਾ ਥਣ ਹੈ ਤੇ ਹਵਾਨਾ ਬਹੁਤ ਸੋਹਣਾ ਬਣਾਇਆ ਵਾ। ਠੰਡੀ ਸੀਲ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਬਹੁਤ ਹੀ ਵਧੀਆ, ਕਿਉਂਕਿ ਬਹੁਤ ਹੀ ਆਰਾਮਦਾਰੀ ਦੇ ਨਾਲ ਮਿੱਤਰੋ ਵੀਡੀਓ ਬਣਾ ਰਹੀ ਹੈ। ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਤੇ ਕਿਹੜਾ ਸੂਆ, ਕਿੰਨਾ ਕੁ ਮਾਲਕਾਂ ਦਾ ਦੁੱਧ ਦਾ ਦੱਸਣ ਦਾ ਤੇ ਬੱਚਾ ਕੀ ਹੈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ, ਠੀਕ ਠਾਕ।
ਇਹ ਜੇ ਆਪਾਂ ਮੱਝ ਦੀ ਗੱਲ ਕਰੀਏ, ਸੂਆ ਕਿਹੜਾ ਹੋਊਗਾ ਜੀ?
ਸੂਆ ਤੀਜਾ ਜੀ।
ਤੀਜਾ।
ਮਾਲਕਾਂ ਦੱਸਣ ਅਨੁਸਾਰ, ਹਾਂਜੀ।
ਮਾਲਕਾਂ ਦੇ, ਠੀਕ ਹੈ। ਤੇ ਕਿੰਨਾ ਕੁ ਦੁੱਧ ਦੱਸਿਆ ਬਾਈ ਜੀ?
ਦੁੱਧ 14-15 ਕਿਲੋ ਕੱਢਿਆ ਜੀ ਕਹਿੰਦੇ ਸੀ ਦੂਜੇ ਸੂਏ।
ਦੂਜੇ ਸੂਏ।
ਹਾਂਜੀ।
ਠੀਕ ਹੈ, ਮਗਰ ਬੱਚਾ?
ਮਗਰ ਕੱਟਾ ਜੀ।
ਮਗਰ ਕੱਟਾ।
ਹਾਂਜੀ, ਰਾਤ ਹੀ ਸੂਈ 10 ਵਜੇ।
ਠੀਕ ਹੈ, ਜੇਰ ਪੈ ਗਈ ਹੈ ਨਾ?
ਹਾਂਜੀ, ਜੇਰ ਪੈ ਗਈ।
ਠੀਕ ਹੈ, ਤੇ ਮੁੱਲ ਕੀ ਕਰਤਾ ਜੀ?
ਮੁੱਲ 140 ਹੈ ਜੀ।
ਮਾਣ ਤਾਣ?
ਮਾਣ ਤਾਨ ਕਰ ਦਿਆਂਗੇ।
ਠੀਕ ਹੈ, ਤੋਰੋ ਜੀ ਇਹਨੂੰ ਖੋਲ ਕੇ ਫਿਰ। ਤੋਰ ਕੇ ਮਿੱਤਰੋ ਆਪਾਂ ਦਿਖਾਉਣੇ ਆ। ਜੇਰ ਕੰਪਲੀਟ ਆ ਜੀ ਤੇ ਕੱਦ ਕਾਠ ਫੁੱਲ ਆ, ਸਿਹਤ ਪੱਖੋਂ ਬਹੁਤ ਸੋਹਣੀ ਹੈ, ਸਰੀਰ ਪੱਖੋਂ ਫਿਰ ਆਪਾਂ ਕਹਿੰਦੇ ਵੀ ਚੰਗੀ ਹੈ। ਤੇ ਮਗਰ ਕੱਟਾ। ਦੁੱਧ ਬਾਈ ਦੇ ਦੱਸਣ ਦੇ ਮੁਤਾਬਕ ਵੀ ਜਿਹੜਾ ਪਿਛਲਾ ਸੂਆ ਸੀ ਵੀ 14-15 ਲੀਟਰ ਕੱਢਿਆ ਵਾ ਤੇ ਹਵਾਨੇ ਦੇ ਹਿਸਾਬ ਨਾਲ ਮਿੱਤਰੋ ਲੱਗਦਾ ਵੀ ਇੱਕ ਵੀ ਚੰਗਾ ਹੀ ਕੱਢੂਗੀ, ਜਿਹੜੇ ਹਿਸਾਬ ਨਾਲ ਮਿੱਤਰੋ ਤਿਆਰ ਹੋਈ ਵੀ ਆ। ਮੋੜ ਲਓ ਜੀ, ਵੱਡੇ ਬੈੱਡ ਵਾਲੀ, ਵੱਡੇ ਕੱਦ ਵਾਲੀ ਤੇ ਚੰਗੀਆਂ ਮੱਝਾਂ ਚੋਂ ਫਿਰ ਆਪਾਂ ਕਹਿੰਦੇ ਵੀ ਆਉਂਦੀ ਆ, ਕਿਉਂਕਿ ਜਿਹੜਾ ਹਵਾਨਾ ਹੈ ਬਹੁਤ ਹੀ ਚੰਗਾ। ਕੱਲਾ ਕੱਲਾ ਮਿੱਤਰੋ ਥਣ ਹੈ, ਥਣਾਂ ਦਾ ਗੈਪ, ਥਣਾਂ ਦਾ ਸਾਈਜ਼ ਵੀ ਬਹੁਤ ਸੋਹਣਾ। ਤੇ ਕੀ ਬਾਈ ਦਾ ਫੋਨ ਨੰਬਰ ਹੈ? ਹਾਂਜੀ, ਫੋਨ ਨੰਬਰ ਜੀ ਆਪਣਾ।
ਪੂਰਾ 790 67387।
790 67387।
67387। ਹਾਂਜੀ।
ਮੁੱਲ 1 40, ਮਾਣ ਤਾਣ?
140। 135 ਚੋਂ ਮਾਣ ਤਾਨ ਕਰ ਦਾਂਗੇ।
ਓਕੇ, ਤੇ ਫੋਨ ਨੰਬਰ ਜੀ?
ਪੂਰਾ 790 67387।
ਓਕੇ ਜੀ, ਸੋ ਸਾਰੇ ਵੀਰਾਂ ਦਾ ਧੰਨਵਾਦ।